ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਖਾਤਰ ਆਪਾਂ ਸੁਨਹਿਰੀ ਮੌਕਾ ਅੱਜ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਕੋਈ ਸਸਤੀ ਗੱਡੀ ਲੱਭ ਰਹੇ ਹੋ ਜੀ ਜਾਂ ਸਸਤਾ ਮੋਟਰਸਾਈਕਲ ਜਾਂ ਤੁਹਾਨੂੰ ਸਸਤੀ ਜਮਾ ਸਕੂਟੀ ਚਾਹੀਦੀ ਹੈ, ਤਾਂ ਤੁਹਾਡੇ ਖਾਤਰ ਆਪਾਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ। ਤੁਹਾਡੇ ਖਾਤਰ ਇਹ ਵੀਡੀਓ ਬਣੀ ਹੈ ਜੀ। ਜਮਾ ਸਸਤੀ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ, ਜਮਾ ਸਸਤੀ ਸਕੂਟੀ ਹੈ, ਜਮਾ ਸਸਤਾ ਮੋਟਰਸਾਈਕਲ ਹੈ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਨੌਂ ਉਨੱ ਨੌ ਚਾਰ ਅੱਠ ਅੱਠ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਆਪਣੇ WhatsApp number ਤੇ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ alto ਲੈ ਕੇ ਪਹੁੰਚੇ ਹਾਂ। ਪਹਿਲਾਂ ਗੱਡੀ ਦੀ ਜਾਣਕਾਰੀ ਦੀ ਗੱਲ ਕਰਦੇ ਹਾਂ, ਨਾਲ ਦੀ ਨਾਲ ਫੋਟੋਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ। ਦੋ ਹਜ਼ਾਰ ਨੌ ਮਾਡਲ ਗੱਡੀ ਹੈ ਇਹ, ਪੂਰੀ ਵਧੀਆ ਗੱਡੀ ਹੈ, ਸ਼ੌਂਕ ਨਾਲ ਮਾਲਕ ਨੇ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ ਜੀ। ਬਾਕੀ ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਬਰਨਾਲੇ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਨੌ ਮਾਡਲ ਗੱਡੀ ਆ, ਦੋ ਹਜ਼ਾਰ ਉਨੱਤੀ ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਸੈਕਿੰਡ ਓਨਰ ਗੱਡੀ ਹੈ ਜੀ। ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਪੰਜਾਬ ਨੰਬਰ ਦੀ ਆ, ਸਿਲਵਰ ਰੰਗ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ ਤੇ ਟਾਇਰਾਂ 'ਚ ਅਲਾਈ ਤਾਂ ਨਹੀਂ ਲੱਗੇ ਹੋਏ, ਵੀਲ ਕੱਪ ਜ਼ਰੂਰ ਚੜੇ ਹੋਏ ਆ ਰਿੰਬਾਂ ਤੇ ਜੀ, ਰਿੰਬ ਟਾਇਰਾਂ ਦੇ ਵਿੱਚ ਲੱਗੇ ਹੋਏ ਨੇ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ ਫੋਟੋਆਂ 'ਚ, ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ। ਅੰਦਰੋਂ ਜਿਵੇਂ ਕਿ ਸੀਟ ਕਵਰ ਵਧੀਆ ਚੜੇ ਹੋਏ ਨੇ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਕੰਮ ਮਾਲਕ ਨੇ ਸਾਰਾ ਟੋਟਲ ਕਰਵਾਇਆ ਹੋਇਆ, ਸਾਰਾ ਸਰਵਿਸ ਦਾ ਜਿੰਨਾ ਵੀ ਕੰਮ ਹੁੰਦਾ ਸੀ। ਗੱਡੀ ਦੀ ਆਪਾਂ ਗੱਲ ਕਰੀਏ, ਇੱਕ ਨੰਬਰ ਗੱਡੀ ਆ, ਪੂਰੀ ਵਧੀਆ ਗੱਡੀ ਹੈ ਜੀ। ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਬਾਈ ਦਾ ਨੰਬਰ ਸਕਰੀਨ ਤੇ ਚੁਰਾਸੀ ਤਿੰਨ ਤਿਹੱਤਰ ਜ਼ੀਰੋ ਜ਼ੀਰੋ ਪੰਜ ਇੱਕ ਸੱਤ, ਕਰੋ ਜੀ ਗੱਲਬਾਤ। ਤੇ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ swift ਡਿਜ਼ਾਇਰ, ਜਮਾ ਸਸਤੀ ਗੱਡੀ ਹੈ ਜੀ, ਮਾਲਕ ਨੇ ਜਮਾ ਸਸਤੀ ਵੇਚਣੀ ਹੈ। ਰੇਟ ਮਾਲਕ ਨੇ ਫਿਕਸ ਕਿਹਾਗਾ, ਮੌਕੇ ਤੇ ਨਾ ਪਹਿਲਾਂ ਨਾ ਬਾਅਦ ਚ ਘੱਟ ਵੱਧ ਹੋਣਾ ਜੀ। ਇੱਕ ਰੇਟ ਮਾਲਕ ਨੇ ਕਿਹਾ ਹੈਗਾ, ਰੇਟ ਮਾਲਕ ਨੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਕਿਹਾ ਹੈਗਾ। ਡਿਜ਼ਾਇਰ ਹੈ ਜੀ, ਬਾਰਾਂ ਮਾਡਲ ਹੈ ਇਹ, ਹਰਿਆਣਾ ਨੰਬਰ ਹੈ ਜੀ ਗੱਡੀ। ਬਾਕੀ ਤੁਹਾਡੇ ਸਾਹਮਣੇ ਅਸੀਂ ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ, ਬੰਪਰ ਬੂੰਪਰ ਠੀਕ ਪਈ ਨੇ, ਅੰਦਰੋਂ ਵੀ ਕੰਡੀਸ਼ਨ ਠੀਕ ਹੈ, ਬਾਹਰੋਂ ਵੀ ਠੀਕ ਪਈ ਹੈ ਜੀ। ਤੇ ਬਰੇਟਾ ਮਾਲਕ ਦਾ ਏਰੀਆ, ਮਾਨਸਾ ਬਰੇਟਾ ਜੀ। ਇੱਕ ਤੀਹ ਰੇਟ ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਵੀ ਦੇਖ ਸਕਦੇ ਹੋ, ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਪੂਰੀ ਤਰ੍ਹਾਂ ਤੁਸੀਂ ਤਸੱਲੀ ਕਰ ਸਕਦੇ ਹੋ ਮਾਲਕ ਦੇ ਘਰੇ ਜਾ ਕੇ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਬਰੇਟੇ ਜਾ ਕੇ ਦੇਖੋ ਜੀ। ਤੇ ਮਾਲਕ ਦਾ ਜਿਹੜਾ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਸਤਾਹਠ ਬੱਤੀ, ਇਹ ਨੰਬਰ ਹੈ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਚਾਹੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕੁਝ ਵੀ ਹੈ ਤੁਹਾਡੇ ਕੋਲੇ, ਬਸ ਭੇਜ ਦਿਆ ਕਰੋ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਗੱਲ ਕਰਾਂਗੇ ਜੀ ਆਪਾਂ ਇੱਕ ਆਪਣੇ ਕੋਲੇ swift ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ ਜੀ। ਜਿਹੜੇ ਗੱਡੀ ਦੇ ਮਾਲਕ ਨੇ ਉਹ ਆਪ ਆਰਮੀ ਦੇ ਵਿੱਚ ਨੇ ਜੀ।
ਤੇ ਗੱਡੀ ਪੂਰੀ ਸੋਹਣੀ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਸੀ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜ਼ਿਲ੍ਹਾ ਲੱਗਦਾ ਸੀ, ਨੇੜੇ ਪਿੰਡ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਰੇਟ ਇੱਕ ਡਿਮਾਂਡ ਕੀਤੀ ਆ ਮਾਲਕ ਨੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ। ਪੈਟਰੋਲ ਤੇ ਗੱਡੀ ਹੈ ਜੀ, ਪਲੱਸ ਸੀ ਐਨ ਜੀ ਤੇ ਗੱਡੀ ਆਪਾਂ ਨੂੰ ਸੋਹਣੀ ਮਿਲੂਗੀ ਜੀ, ਬੰਪਰ ਬੂੰਪਰ ਵਧੀਆ ਮਿਲ ਜਾਣਗੇ। ਤੇ ਫੋਟੋਆਂ 'ਚ ਤੁਸੀਂ ਬਾਕੀ ਦੇਖ ਹੀ ਰਹੇ ਹੋ, ਪੰਜਾਬ ਨੰਬਰ ਹੈ ਜੀ। ਤੇ ਮਾੜੀ ਮੋਟੀ ਗੱਡੀ ਟੱਚਿੰਗ ਭਾਲਦੀ ਜ਼ਰੂਰ ਹੈ, ਕਿਉਂਕਿ ਬੋਰਨੇਟ ਤੁਸੀਂ ਆਪ ਦੇਖ ਹੀ ਰਹੇ ਹੋ ਜੀ, ਮਾੜਾ ਮੋਟਾ ਆਪਾਂ ਨੂੰ ਰੰਗ ਦਾ ਕੰਮ ਤੇ ਮਾੜਾ ਮੋਟਾ ਟੱਚਿੰਗ ਦਾ ਕੰਮ ਭਾਲਦਾ ਹੈਗਾ। ਤੇ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਬਾਕੀ ਹੋਰ ਪਾਸੋਂ ਠੀਕ ਹੈ ਜੀ, ਬੋਰਨੇਟ ਤੇ ਮਾੜਾ ਮੋਟਾ ਜਿਹਾ ਲੱਗ ਰਿਹਾ, ਬਾਕੀ ਤੁਸੀਂ ਆਪ ਦੇਖ ਹੀ ਰਹੇ ਹੋ, ਫੋਟੋਆਂ 'ਚ ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ ਜੀ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ ਸੀ, ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਰੇਟ ਇੱਕ ਡਿਮਾਂਡ ਹੈ ਇੱਕ ਚਾਲੀ ਤੇ ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, ਜਿਨ੍ਹਾਂ ਦੀ ਗੱਡੀ ਆ, ਬਿਆਸੀ ਅੱਠ ਸੌ ਅਠੱਤੀ ਤੇ ਸਤਾਹਠ ਛੇ ਸੌ ਪਚਵੰਜਾ। ਕਰੋ ਜੀ ਗੱਲਬਾਤ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜਾਓ ਤੇ ਰੇਟ ਵਗੈਰਾ ਆਪਦਾ ਮੁਕਾ ਕੇ ਜੀ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਚਲਦੀ ਚਲਦੀ ਵੀਡੀਓ ਚ ਨਾਲ ਦੀ ਨਾਲ ਮੈਨੂੰ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ ਤਾਂ ਹਰ ਰੋਜ਼ ਆਪਾਂ ਨਵੀਂ ਵੀਡੀਓ, ਨਵੀਆਂ ਮਸ਼ੀਨਰੀਆਂ, ਬੁਲਟ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ। ਬਾਕੀ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਐਡ ਕਰਵਾਉਣੀ ਹੈ ਭੇਜੋ, ਫ੍ਰੀ ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਇੱਕ ਆਪਾਂ ਸਕੂਟੀ ਅੱਜ ਲੈ ਕੇ ਪਹੁੰਚੇ ਹਾਂ ਜੀ, ਮਾਡਲ ਦੋ ਹਜ਼ਾਰ ਸੋਲਾਂ, ਮੈਸਟਰੋ ਸਕੂਟੀ ਹੈ ਤੇ ਲੁਧਿਆਣੇ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਅੱਧੇ ਕੁ ਆਪਾਂ ਨੂੰ ਟਾਇਰ ਮਿਲ ਜਾਣਗੇ। ਸਕੂਟਰੀ ਪੂਰੀ ਵਧੀਆ ਜੀ, ਬੈਟਰੀ ਨਵੀਂ ਹੈ, ਵਧੀਆ ਰੰਗ ਹੈ, ਕੋਈ ਪਾਰਟਸ ਦਾ ਨਾ ਤਾਂ ਟੁੱਟਿਆ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਪੰਜਾਬ ਨੰਬਰ ਹੈ ਤੇ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ, ਓਰੀਜਨਲ ਚਾਬੀ ਆਪਾਂ ਨੂੰ ਮਿਲ ਜੂਗੀ। ਹਾਰਨ ਤੋਂ ਲੈ ਕੇ ਬਾਡੀ ਤੁਸੀਂ ਚੈੱਕ ਕਰੋ ਜੀ, ਸਾਰਾ ਕੁਝ ਵਧੀਆ ਹੈਗਾ, ਨਾ ਤਾਂ ਕੋਈ ਡੈਮੇਜ ਨਾ ਕੋਈ ਟੁੱਟੀ ਭੱਜੀ ਹੈ ਜੀ। ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਸਾਢੇ ਬਾਈ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਸਾਢੇ ਬਾਈ ਹਜ਼ਾਰ ਦੇ ਵਿੱਚੋਂ ਮਾਲਕ ਨੇ ਕਿਹਾ ਹੈਗਾ ਵੀ ਮੌਕੇ ਤੇ ਕਰ ਲਾਂਗੇ ਰੇਟ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਉਂਦੀ ਹੈ ਸਕੂਟੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਫੋਨ ਤੇ ਗੱਲ ਕਰੂ। ਜਦੋਂ ਫੋਨ ਤੇ ਗੱਲਬਾਤ ਸਾਰੀ ਹੋ ਗਈ, ਰੇਟ ਵਗੈਰਾ ਮਾਲਕ ਨਾਲ ਮੁਕਾ ਕੇ ਜੀ ਤੇ ਸਕੂਟੀ ਖਰੀਦ ਸਕਦੇ ਹੋ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਚੁਰਾਸੀ ਤਿੰਨ ਸੌ ਉਨਾਸੀ ਜ਼ੀਰੋ ਸੱਠ ਇਕਾਨਵੇਂ ਤੇ ਗੱਲ ਜ਼ਰੂਰ ਕਰ ਲਿਓ ਇੱਕ ਵਾਰੀ ਜੇ ਕਿਸੇ ਨੂੰ ਸਕੂਟੀ ਇਹ ਪਸੰਦ ਆਈ ਹੈ ਜੀ। ਗੱਲ ਕਰਾਂਗੇ ਜੀ ਮੋਟਰਸਾਈਕਲ ਦੀ। ਆਪਣੇ ਕੋਲੇ ਹੀਰੋ ਦਾ ਐਚ ਐਫ ਡੀਲੈਕਸ ਮੋਟਰਸਾਈਕਲ ਪਹੁੰਚੇਗਾ, ਅਠਾਰਾਂ ਮਾਡਲ ਹੈ, ਮਾਡਲ ਅਠਾਰਾਂ, ਕੰਡੀਸ਼ਨ ਆਲ ਓਕੇ ਆ, ਪੂਰਾ ਸੋਹਣਾ ਹੈਗਾ, ਰੰਗ ਪੂਰਾ ਵਧੀਆ ਹੈਗਾ, ਨਾ ਤਾਂ ਕੋਈ ਐਕਸੀਡੈਂਟਡ, ਨਾ ਕੋਈ ਡੈਮੇਜ, ਨਾ ਕੋਈ ਪਾਰਟਸ ਦਾ ਟੁੱਟਿਆ ਭੱਜਿਆ, ਵਧੀਆ ਮੋਟਰਸਾਈਕਲ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜੇ ਕਿਸੇ ਨੂੰ ਪਸੰਦ ਆਉਂਦਾ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਤੁਸੀਂ ਆਪ ਚੈੱਕ ਕਰੋ ਇੱਕ ਵਾਰੀ, ਫੋਟੋਆਂ 'ਚ ਸਾਰਾ ਕੁਝ ਦੇਖੋ ਜੀ, ਟਾਇਰ ਦੇਖੋ, ਟਾਇਰਾਂ 'ਚ ਵੀਲ ਦੇਖੋ ਜੀ, ਤੇ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਇੰਜਨ ਗੇਅਰ ਦਾ ਤੁਹਾਨੂੰ ਪਤਾ ਲੱਗ ਜੂਗਾ, ਚਲਾਉਣੀ ਕਿਵੇਂ ਦੀ ਹੈ, ਸਟਾਰਟਿੰਗ ਕਿਵੇਂ ਦੀ ਹੈ, ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਮਾਲਕ ਨੇ ਵਧੀਆ ਹੀ ਰੱਖਿਆ ਹੋਇਆ ਸੀ। ਡਿਮਾਂਡ ਦੀ ਗੱਲ ਕਰੀਏ, ਅਠਤਾਲੀ ਹਜ਼ਾਰ ਰੁਪਇਆ ਇੱਕ ਡਿਮਾਂਡ ਕੀਤੀ ਹੈ, ਓਨਰ ਵੱਲੋਂ ਇੱਕ ਡਿਮਾਂਡ ਪਹੁੰਚੀ ਆ। ਕਿਸੇ ਵੀ ਤਰ੍ਹਾਂ ਦਾ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਪਸੰਦ ਆਉਂਦਾ ਆਓ, ਦੇਖੋ, ਚਲਾ ਕੇ ਦੇਖੋ, ਪਰਖੋ ਪਹਿਲਾਂ, ਜਦੋਂ ਪਸੰਦ ਆ ਗਿਆ ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਸੀ। ਪਸੰਦ ਤੁਹਾਨੂੰ ਆ ਗਿਆ ਹੋਊਗਾ ਮੈਂ ਉਮੀਦ ਕਰਦਾ। ਜੇ ਤੁਹਾਨੂੰ ਮੋਟਰਸਾਈਕਲ ਪਸੰਦ ਆਇਆ ਸੀ, ਮਾਲਕ ਨਾਲ ਗੱਲ ਜ਼ਰੂਰ ਕਰ ਲਓ, ਨੰਬਰ ਸਕਰੀਨ ਤੇ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ ਜੀ। ਹੁਣ ਆਪਾਂ ਗੱਲ ਕਰਾਂਗੇ ਜੀ, ਜਮਾ ਸਸਤੀ ਆਪਾਂ ਇੱਕ alto ਗੱਡੀ ਲੈ ਕੇ ਪਹੁੰਚੇ ਹਾਂ। alto ਐਲ ਐਕਸ ਆਈ ਹੈ ਜੀ, ਇਹ ਛੇ ਮਾਡਲ ਹੈ, ਇੰਜਣ ਉਂਜਣ ਪੂਰਾ ਵਧੀਆ ਹੈਗਾ, ਬੈਟਰੀ ਨਵੀਂ ਹੈ, ਏਸੀ ਹੀਟਰ ਵਰਕਿੰਗ ਚ, ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ ਤੇ ਉਣੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਇੱਕ ਡਿਮਾਂਡ ਹੈ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ ਜੀ। ਇੰਨੀ ਸਸਤੀ ਗੱਡੀ ਆ, ਤੁਸੀਂ ਸਾਰੇ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਰੇਟ ਜਮਾਂ ਹੀ ਘੱਟ ਮਾਲਕ ਨੇ ਕਿਹਾ, ਉਣੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਹੋਰ ਵੀ ਰਾਮਪੁਰਾ ਫੂਲ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਬਾਕੀ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮਾਲਕ ਦਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਚੁਰੰਜਾ ਤੇ ਜ਼ੀਰੋ ਛਿਆਨਵੇਂ ਪਚਾਨਵੇਂ। ਕਰੋ ਜੀ ਮਾਲਕ ਨਾਲ ਗੱਲ ਕਰਨੀ ਹੈ ਜੀ। ਤੇ ਵੀਡੀਓ ਦੀ ਸਾਰੀ ਆਪਾਂ ਗੱਲਬਾਤ ਕਰ ਹੀ ਲਈ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਜੀ, ਗੱਡੀਆਂ ਵੀ ਦੇਖ ਲਈਆਂ, ਮੋਟਰਸਾਈਕਲ, ਸਕੂਟੀ, ਹਰ ਚੀਜ਼ ਦੇਖ ਲਈ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ ਤੁਸੀਂ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ, ਭੇਜੋ, ਫ੍ਰੀ 'ਚ ਆਪਾਂ ਐਡ ਲਾ ਦੇਂਗੇ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ।